ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਦਾ? ਠੀਕ ਹੋ? ਲੋ ਵੀਰ ਜੀ, ਅੱਜ ਲੈ ਕੇ ਆਏ ਆਪਾਂ ਇਹ ਟੀਕਾ ਹੈਸਟ ਓਕਸੀ ਟੈਰਾਮਾਈਸਿਨ ਦਾ ਵੀ ਕਹਿ ਦਿੰਨੇ ਆਪਾਂ ਇਹਨੂੰ, ਠੀਕ ਹੈ ਵੀਰ ਜੀ। ਇਹ ਟੀਕੇ ਦਾ ਬਹੁਤ ਵਧੀਆ ਰਿਜ਼ਲਟ ਹੈ। ਜੇ ਕਿਸੇ ਵੀਰ ਦਾ ਵੀ ਜਾਨਵਰ ਢਿੱਲਾ ਹੋਇਆ ਹੋਵੇ, ਬਿਮਾਰ ਹੋਇਆ ਹੋਵੇ, ਠੀਕ ਹੈ, ਹੱਡੀ ਕੱਢ ਗਿਆ ਹੋਵੇ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ ਵੀਰ ਜੀ ਆਹ ਟੀਕੇ ਦਾ, ਠੀਕ ਹੈ ਵੀਰ ਜੀ। ਇਹ ਟੀਕਾ ਤੁਸੀਂ ਸ਼ੂਗਰ ਵਾਲੀ ਸਿਰਿੰਜ ਜਿਹੜੀ ਮਿਲਦੀ ਆਪਾਂ ਨੂੰ, ਐਵੇਂ ਦੀ ਸਿਰਿੰਜ ਤੁਸੀਂ ਲੈ ਲੈਣੀ ਹੈ, ਠੀਕ ਹੈ ਵੀਰ ਜੀ। ਐਵੇਂ ਦੀ ਸਿਰਿੰਜ ਲੈ ਕੇ ਤੇ ਆਹ ਵੇਖੋ, ਆਹ ਉੱਪਰਲੇ ਆ ਤਿੰਨ ਹੋ ਜਾਣ ਕਤਰੇ, ਚਾਰ ਹੋ ਜਾਣ, ਕੋਈ ਚੱਕਰ ਨਹੀਂ। ਤਿੰਨ ਚਾਰ ਹੋ ਜਾਣ, ਪੰਜ ਹੋ ਜਾਣ, ਤਾਂ ਵੀ ਕੋਈ ਚੱਕਰ ਨਹੀਂ ਵੀਰ ਜੀ, ਠੀਕ ਹੈ। ਤੁਸੀਂ ਇਹ ਭਰ ਕੇ ਕਬੂਤਰ ਦੀ ਸਿੱਪ 'ਚ ਲਾ ਦੇਣਾ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈ ਵੀਰ ਜੀ, ਠੀਕ ਹੈ। ਤੇ ਆਪਦੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਠੀਕ ਹੈ ਵੀਰ ਜੀ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।